ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mamta Kanakwal, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ Mamta Kanakwal ਚਾਲੀ ਪਚਾਨਵੇਂ ਚੈਨਲ 'ਤੇ। ਅਤੇ ਇੱਕ ਸਾਰਿਆਂ ਨੂੰ ਬੇਨਤੀ ਹੈ ਜੀ, ਆਪਣਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਜਿਹਦੇ ਵਿੱਚ ਆਪਾਂ ਤੁਹਾਨੂੰ ਪੁਰਾਣੀਆਂ ਨਵੀਆਂ ਕੋਈ ਵੀ ਜਿਹੜੀਆਂ ਆਪਾਂ ਆਈਟਮਾਂ ਬਣਾਉਂਦੇ ਹਾਂ ਉਹ ਸਾਰੀਆਂ ਦਿਖਾਇਆ ਕਰਾਂਗੇ, ਚੀਜ਼ਾਂ ਨਾਲ ਜਾਣੂ ਕਰਾਵਾਂਗੇ। ਅੱਜ ਆਪਾਂ ਬਣਾ ਰਹੇ ਹਾਂ ਸਾਬਣ ਜੀ, ਜਿਹੜੀ ਨੈਚੁਰਲ ਸਾਬਣ ਬਣਦੀ ਹੈ। ਆਪਣੇ ਕੋਲ ਬੇਸ ਵਗੈਰਾ ਸਾਰਾ ਸਮਾਨ ਆਪਣੇ ਕੋਲ ਮਿਲ ਜਾਂਦਾ। ਇਹ ਆਪਾਂ ਸਮਾਨ ਰਗੜ ਕੇ ਦੇਖੋ ਉਹਦੇ ਵਿੱਚ ਤਿਆਰ ਕਰਿਆ ਪਿਆ। ਇਹ ਆਪਣੇ ਸਮਾਨ ਨੇ ਮਟੀਰੀਅਲ ਜਿਹੜਾ ਆਪਾਂ ਇਹਨਾਂ ਦੇ ਵਿੱਚ ਪਾਉਂਦੇ ਹਾਂ ਨਾ, ਜ਼ਿਆਦਾਤਰ ਇਹ ਨੈਚੁਰਲ ਹੁੰਦਾ ਹੈ। ਖੁਸ਼ਬੂ ਚਲੋ ਪਾ ਲੈਂਦੇ ਹਾਂ ਆਪਾਂ ਲਵੈਂਡਰ ਦੀ ਜਾਂ ਹੋਰ ਵੀ। ਇਹ ਸਮਾਨ ਆਪਣਾ ਤਿਆਰ ਕਰਿਆ ਪਿਆ ਜੀ, ਅਤੇ ਬੋਇਲ ਕਰਨ ਵਾਸਤੇ ਆਪਾਂ ਰੱਖਿਆ ਪਿਆ ਸਮਾਨ। ਇਹ ਸਾਂਚੇ ਨੇ ਜੀ ਆਪਣੇ ਕੋਲ। ਅਤੇ ਨਾਲ ਦੀ ਨਾਲ ਦਿਖਾ ਦਈਏ ਤੁਹਾਨੂੰ, ਆਪਣੇ ਕੋਲ ਹਲਦੀ ਵੀ ਮਿਲ ਜੂਗੀ, ਆਪਣੇ ਘਰ ਦੀ ਹਲਦੀ ਹੈ ਜੀ। ਹਲਦੀ ਨੂੰ ਛਾਵੇਂ ਦੇਖੋ ਸੁਕਾ ਰਹੇ ਆਂਗੇ ਆਪਾਂ। ਆਪਣਾ ਬੈਨਰ ਪਿਆ, ਲਓ ਜੀ, ਬੈਨਰ ਹੈਗਾ ਆਪਣਾ Baba Kapoor Das Ajeevika self help group Kanakwal Bhanguan. ਕਿਉਂ ਆਪਾਂ ਹਲਦੀ ਵੀ ਆਪਣੇ ਘਰ ਦੀ ਪਿਹਾ ਕੇ ਆਪਾਂ ਸੇਲ ਕਰਦੇ ਹਾਂ ਜੀ। ਅਤੇ ਆਪਣਾ ਇੱਧਰ ਸਮਾਨ ਤਿਆਰ ਹੋ ਰਿਹਾ ਹੈਗਾ, ਡੱਬੇ ਦੇ ਵਿੱਚ ਪਏ ਨੇ ਜੀ। ਆਪਣਾ ਇੱਧਰ ਸਮਾਨ ਧਰਿਆ ਪਿਆ ਰਸੋਈ 'ਚ, ਹਨੇਰੇ ਕਰਕੇ ਸ਼ਾਇਦ ਤੁਹਾਨੂੰ ਨਾ ਦਿਸੇ। ਇਹ ਸਮਾਨ ਸਾਰਾ ਤਿਆਰ ਕਰੀ ਜਾਂਦੇ ਹਾਂ ਜੀ ਆਪਾਂ। ਸਮਾਨ ਤਿਆਰ ਕਰਕੇ ਫਿਰ ਆਪਾਂ ਉਹ ਜਿਹੜੇ ਇਹਦੇ ਵਿੱਚ ਨਿੰਮ ਵਗੈਰਾ ਪਾਇਆ ਹੋਇਆ ਸੀਗਾ ਉਹ ਸਾਰਾ ਪਾਵਾਂਗੇ।
ਕਿਹੜੇ ਡੱਬੇ 'ਚ ਨੇ?
ਆਹ ਦਰਾਜ 'ਚ ਦੇਖ ਲਓ, ਕਾਊਂਟਰ ਵਾਲੀ 'ਚ, ਇਹਦੇ ਵਿੱਚ ਪਏ ਨੇ। ਲਓ ਜੀ, ਆਪਣੇ ਕੋਲ ਇਹ। ਅਤੇ ਇੱਕ ਤੁਹਾਨੂੰ ਹੋਰ ਅਸੀਂ ਆਪਾਂ ਦੱਸ ਦਈਏ ਵੀ ਆਪਣੇ ਮੱਖੀਆਂ ਵੀ ਰੱਖੀਆਂ ਹੋਈਆਂ ਨੇ ਜੀ ਡੱਬੇ ਵਾਲੀਆਂ। ਆਹ ਦੇਖੋ, ਸ਼ਹਿਦ ਹੁਣੇ ਆਪਾਂ ਕੱਢਿਆ ਹੋਇਆ ਸੀਗਾ, ਉਹ ਕੱਪੜੇ ਰਾਹੀਂ ਆਪਾਂ ਪੁਣ ਲਿਆ। ਜੇ ਕਿਸੇ ਨੂੰ ਵੀ ਜ਼ਰੂਰਤ ਹੋਵੇ ਵਧੀਆ ਘਰ ਦਾ ਸ਼ਹਿਦ ਬਿਨਾਂ ਮਿਲਾਵਟ ਤੋਂ ਦੀ ਜੀ, ਆਪਣੇ ਕੋਲ ਮਿਲ ਜੂਗਾ ਜੀ। ਸ਼ਹਿਦ ਹੁਣੇ ਪੁਣ ਕੇ ਮੈਂ ਅਸੀਂ ਰੱਖਿਆ ਹੈਗਾ, ਕੱਢ ਵੀ ਲੈਂਦੇ ਆਪਾਂ ਸ਼ਹਿਦ, ਕਿਉਂ ਹੁਣ ਗਰਮੀ ਕਰਕੇ ਘੱਟ ਕੱਢਿਆ ਹੋਇਆ ਕੱਢਿਆ ਹੋਇਆ ਆਪਣਾ ਪਹਿਲਾਂ ਦਾ। ਦੇਖੋ, ਵਧੀਆ ਪਿਓਰਟੀ ਦੀ ਗਾਰੰਟੀ ਹੈ ਜੀ, ਕਦੋਂ ਮਰਜ਼ੀ ਆਓ, ਸ਼ਹਿਦ ਆਪਣਾ ਤੁਹਾਨੂੰ ਵਧੀਆ ਤਿਆਰ ਮਿਲੂਗਾ ਜੀ। ਦੇਖੋ, ਸ਼ਹਿਦ ਦੀ ਜੇ ਪਛਾਣ ਕਰਨੀ ਹੋਵੇ ਤਾਂ ਉਹਦੀ ਨਾ ਜਿਵੇਂ ਧਾਰ ਵਧੀਆ ਬਣ ਰਹੀ ਹੈ, ਐਵੇਂ ਚੈੱਕ ਹੋ ਜਾਂਦਾ ਜੀ। ਮੱਖੀ ਵੀ ਨਾ ਡਿੱਗ ਜੇ ਕੋਈ।
ਤੇ ਤੁਹਾਨੂੰ ਵਧੀਆ ਸ਼ਹਿਦ ਮਿਲੂਗਾ ਜੀ ਘਰ ਦਾ। ਆਪਣੇ ਕੋਲ ਚਾਰ ਸੌ ਰੁਪਏ ਕਿੱਲੋ ਸ਼ਹਿਦ ਹੈ ਜੀ ਆਪਣੇ। ਤੇ ਸਾਬਣਾ ਤਿਆਰ ਆਪਾਂ ਕਰੀ ਜਾਂਦੇ ਹਾਂ ਜੀ ਨਾਲ ਨਾਲ। ਤੇ ਆਪਣੇ ਕੋਲ ਸਰਫ ਵੀ ਮਿਲ ਜੂਗਾ ਜੀ ਤੁਹਾਨੂੰ, ਸਰਫ ਆਪਾਂ ਘਰੇ ਤਿਆਰ ਕਰਦੇ ਆ, ਸਾਬਣ, ਫਰਨੈਲ। ਤੇ ਹੁਣ ਤੁਹਾਨੂੰ ਸਾਬਣਾ ਤਿਆਰ ਕਰਕੇ ਫਿਰ ਦਿਖਾਵਾਂਗੇ ਆਪਣੀ ਅਗਲੀ ਵੀਡੀਓ 'ਚ। ਸੋ ਓਨਾ ਚਿਰ ਇੰਤਜ਼ਾਰ ਕਰੋ ਜੀ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਜ਼ਰੂਰ ਕਰੋ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ।